ਤਸਵੀਰਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਨੇ, ਜਿੱਥੇ ਭਾਰਤ ਦੇ chiefjustice Shri D Y Chandrachud ਨਤਮਸਤਕ ਹੋਣ ਲਈ ਪਹੁੰਚੇ ਨੇ। ਜਸਟਿਸ ਚੰਦਰਚੂੜ ਨੇ ਆਪਣੀਆਂ ਭਾਵਨਾਵਾਂ ਵਿਅਕਤ ਕਰਦਿਆਂ ਯਾਤਰੀ ਕਿਤਾਬ ਵਿੱਚ ਲਿਖਿਆ ਹੈ ਕਿ ਇਲਾਹੀ ਸ੍ਰੀ ਹਰਿਮੰਦਰ ਸਾਹਿਬ ਵਿਖੇ ਅਰਦਾਸ ਕਰਨ ਦਾ ਸੁਪਨਾ ਸਾਕਾਰ ਹੋਇਆ ਹੈ। ਦੇਸ਼ ਅਤੇ ਮਨੁੱਖਤਾ ਦੀ ਸੇਵਾ ਵਿੱਚ ਇੱਥੇ ਅਰਦਾਸ ਕਰਨ ਦੇ ਯੋਗ ਹੋਣਾ ਇੱਕ ਵਡਭਾਗਾ ਪਲ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਸੁਨਹਿਰੀ ਮਾਡਲ, ਸਿਰਪਾਓ ਅਤੇ ਇਤਿਹਾਸਕ ਪੁਸਤਕਾਂ ਦਾ ਸੈੱਟ ਦੇ ਕੇ ਭਾਰਤ ਦੇ chiefjustice ਡੀ ਵਾਈ ਚੰਦਰਚੂੜ ਨੂੰ ਸਨਮਾਨਿਤ ਕੀਤਾ ਹੈ ਅਤੇ ਸੋਸ਼ਲ ਮੀਡੀਆ ਮੰਚਾਂ ਉੱਤੇ ਸਿੱਖਾਂ ਵਿਰੁੱਧ ਕੀਤੇ ਜਾ ਰਹੇ ਨਫ਼ਰਤੀ ਪ੍ਰੋਪੇਗੰਡਾ ਨੂੰ ਰੋਕਣ ਲਈ ਮੰਗ ਪੱਤਰ ਸੌਂਪਿਆ।
बहुत अच्छा लगा। It's a great privilege, blessing to be able to pray at Harmandir Sahib. Uh, and I pray that, you know, all of humanity in our nation and beyond be happy, peaceful, and prosperous. That is my prayer for uh, the great divine uh, who rules all our lives.
First time आए हो सर आप?
नहीं, मैं दोबारा दो बार।
क्या सर महसूस क्या किया, कैसे?
उन्नीस सौ उन्नीस सौ पचहत्तर साल वर्ष में मैं आया था, स्कूल में था, माँ पिताजी के साथ आया था। It's a very divine place, peaceful, and sitting there, you know, and meditating, you really have a different experience. It's for everyone to imbibe that experience and understand it.
Thank you sir, thank you.
ਦੇਖੋ, ਭਾਵੇਂ ਇਹ ਕੰਮ ਜਿਹੜਾ ਆ ਇਹ ਐਗਜ਼ੈਕਟਿਵ ਦਾ ਆ ਸਾਰਾ, ਪਰ ਫਿਰ ਵੀ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਆਏ ਆ ਤੇ ਅਕਸਰ ਤੁਸੀਂ ਦੇਖਦੇ ਆ ਪਬਲਿਕ ਇੰਟਰਸਟ ਲਿਟੀਗੇਸ਼ਨਸ ਅੱਜ ਕੱਲ੍ਹ ਹਾਈ ਕੋਰਟ ਹੋਵੇ, ਸੁਪਰੀਮ ਕੋਰਟ ਹੋਵੇ, ਸਾਰੀਆਂ ਪੈਂਦੀਆਂ। ਅਸੀਂ ਉਹਨਾਂ ਨੂੰ ਇਹ ਭਾਵੇਂ ਐਗਜ਼ੈਕਟਿਵ ਦੇ ਸਪੁਰਦ ਆ, ਜਿਹੜਾ ਸਾਡਾ ਮੀਡੀਆ ਚੱਲ ਰਿਹਾ ਉਹ ਲੁਕ ਲੁਕ ਕੇ ਇੰਨੀਆਂ ਹੇਟਰਡ ਗੱਲਾਂ ਸਿੱਖਾਂ ਦੇ ਖਿਲਾਫ ਕਰਦੇ ਆ, ਜਿਨ੍ਹਾਂ ਦੀ ਲੋਕੇਸ਼ਨ ਕਰਨੀ ਸਾਨੂੰ ਬਹੁਤ ਔਖੀ ਹੁੰਦੀ। ਜੇ ਲੋਕੇਟ ਕਰਦੇ ਵੀ ਆ ਤੇ ਪੁਲਿਸ ਉਹ 'ਤੇ ਕੋਈ ਐਕਸ਼ਨ ਨਹੀਂ ਕਰਦੀ। ਸੋ ਅਸੀਂ ਉਹ ਅੱਜ ਚੀਫ ਜਸਟਿਸ ਆਫ ਇੰਡੀਆ ਨੂੰ ਇੱਕ ਮੈਮੋਰੈਂਡਮ ਕਹਿ ਲਓ ਜਾਂ ਇੱਕ ਅਪੀਲ ਦੇ ਤੌਰ 'ਤੇ ਕਹਿ ਲਓ ਕਿ ਉਹ ਅੱਜ ਲੱਕਲੀ ਇੱਥੇ ਆਏ ਸੀਗੇ, ਉਹਨਾਂ ਨੂੰ ਅਸੀਂ ਉਹ ਦਿੱਤੀ ਆ ਤੇ ਉਹਨਾਂ ਨੂੰ ਅਸੀਂ ਗੁਜ਼ਾਰਿਸ਼ ਵੀ ਕੀਤੀ ਆ।
ਕੋਈ ਆਸ਼ਵਾਸਨ ਮਿਲਿਆ ਜੀ ਇੱਥੇ?
ਦੇਖੋ, ਚੀਫ ਜਸਟਿਸ ਆਫ ਇੰਡੀਆ ਆ, ਜੁਡੀਸ਼ਰੀ ਦੇ ਹੈੱਡ ਆ, ਕੁਛ ਵੀ ਕਰ ਸਕਦੇ ਆ।
ਹੂੰ ਹੂੰ
ਪ੍ਰਸ਼ਾਸਨ ਨਾਲ ਹੀ ਜੇ ਕਹਿ ਲਓ ਭਈ ਯਕੀਨ ਨਾਲ ਹੀ ਸਾਰਾ ਕੰਮ ਚੱਲਦਾ।
ਬੰਦੀ ਸਿੰਘਾਂ ਦਾ ਮਸਲਾ ਸੀਗਾ, ਉਹ ਵੀ ਕੋਈ ਗੱਲ ਰੱਖੀ ਤੁਸੀਂ ਜੀ? ਕੋਈ
ਬੰਦੀ ਸਿੰਘਾਂ ਦਾ ਮਸਲਾ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਦੇ ਸਪੁਰਦ ਨਹੀਂ, ਇਹ ਹੁਣ ਹੈਗਾ ਸਰਕਾਰਾਂ ਦੇ ਵੱਸ। ਜੇ ਇਹਨਾਂ ਦੇ ਵੱਸ ਹੁੰਦਾ ਤੇ ਅਸੀਂ ਜ਼ਰੂਰ ਇਹਨਾਂ ਦੇ ਧਿਆਨ ਦੇ ਵਿੱਚ ਵੀ ਉਹ ਲਿਆਉਂਦੇ, ਪਰ ਸਾਡੀ ਜਦੋਜਹਿਦ ਉਹਨਾਂ ਲਈ ਵੀ ਜਾਰੀ ਆ।
ਕੋਈ ਭਗਵੰਤ ਮਾਨ ਸਾਹਿਬ ਵਾਸਤੇ ਵੀ ਚਿੱਠੀ ਲਿਖੀ ਗਈ ਸੀਗੀ, ਕਿਉਂਕਿ ਉਹ ਵੀ ਆ ਰਹੇ
ਧਾਮੀ ਸਾਹਿਬ, ਕਿੰਨੀ ਕੁ ਵਿਸਥਾਰ ਦੇ ਨਾਲ ਗੱਲਬਾਤ ਹੋਈ ਹੈ ਜੀ?
ਭਗਵੰਤ
ਸੀ, ਕਹਿੰਦੇ ਸੀ ਉਹਨਾਂ ਦਾ ਪ੍ਰੋਗਰਾਮ ਕੈਂਸਲ ਹੋ ਗਿਆ, ਬਾਈ ਹੈਂਡ ਉਹਨਾਂ ਨੂੰ ਕੋਈ ਚਿੱਠੀ ਦਿੱਤੀ ਜਾਣੀ ਸੀ?
ਭਗਵੰਤ ਮਾਨ ਉਹਨਾਂ ਨੂੰ ਕੋਈ ਬਾਈ ਹੈਂਡ ਨਹੀਂ ਚਿੱਠੀ ਦਿੱਤੀ ਜਾਣੀ।
ਹੂੰ
ਉਹ ਅਸੀਂ ਚਿੱਠੀ ਆਲਰੇਡੀ ਉਹਨਾਂ ਨੂੰ ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈਗਾ ਵੈਬਸਾਈਟ 'ਤੇ ਪਾ ਦਿੱਤੀ ਆ ਤੇ ਰੋਜ਼ ਬਾਕੀ ਵੀ ਉਹ ਮੀਡੀਆ ਦੇਖਦੇ ਹੀ ਆ, ਤੇ ਸ਼ਾਇਦ ਕੱਲ੍ਹ ਨੂੰ ਗਵਰਨਰ ਸਾਹਿਬ ਦਾ ਪ੍ਰੋਗਰਾਮ ਆਉਣਾ ਹੋਵੇ ਤਾਂ ਉਹਨਾਂ ਨਾਲ ਜ਼ਰੂਰ ਡਿਸਕਸ ਕਰਾਂਗੇ ਵੀ ਉਹ ਚਿੱਠੀ ਭੇਜੀ, ਸਾਡਾ ਜਵਾਬ ਦਿਓ ਭਾਈ।
ਜੀ।
ਫਿਰ ਦੇਖਾਂ, ਫਿਰ ਕੋਈ ਨਾ, ਪਹਿਲਾਂ ਆਪਾਂ ਦੇਖੀਏ ਤਾਂ ਸਹੀ ਨਾ ਕੀ ਕਰਦੇ ਆ। ਅਕਸਰ ਮੁੱਖ ਮੰਤਰੀ ਆ ਤੇ ਇਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਨਸਟੀਟਿਊਸ਼ਨਲ ਇਲੈਕਟਡ ਬਾਡੀ ਆ। ਜੇ ਨਹੀਂ ਦਿੰਦੇ, ਫਿਰ ਦੇਖਾਂਗੇ ਫਰਦਰ ਕੀ ਆ। ਅਦਰਵਾਈਜ਼ ਮੈਂ ਸਮਝਦਾ ਆ ਪੰਜਾਬ ਦੇ, ਕਿਉਂਕਿ ਠੀਕ ਆ, ਮੁੱਖ ਮੰਤਰੀ ਇੱਕ ਪਾਰਟੀ ਦਾ ਹੁੰਦਾ, ਇੱਕ ਪਾਰਟੀ ਦਾ ਕਹਿਣ ਤੋਂ ਆਪੇ ਬਣਾਉਂਦੇ ਆ, ਪਰ ਮੁੱਖ ਮੰਤਰੀ ਦਾ ਫਿਰ ਸਾਰੇ ਪੰਜਾਬ ਦਾ ਹੀ ਹੁੰਦਾ ਨਾ, ਉਹ ਇਕੱਲੀ ਇੱਕ ਪਾਰਟੀ ਦਾ ਨਹੀਂ ਹੁੰਦਾ।